ਸਾਲ ਤੋਂ ਗੁਰਦੁਆਰਾ ਪ੍ਰਬੰਧ ਨਾਲ ਜੁੜਿਆ ਹੋਇਆ ਹੈ ਔਰ ਲਗਭਗ ਤੇਰਾਂ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਮੁੱਖ ਸੇਵਾ ਵੀ ਨਿਭਾਈ ਹੈ ਸਟੇਟ ਦੇ ਅੰਦਰ। ਔਰ ਇਸ ਤੀਹ ਸਾਲਾਂ ਦੇ ਦੌਰਾਨ ਅਸੀਂ ਤਿੰਨ ਵਾਰ ਇੱਥੋਂ ਨਗਰ ਕੀਰਤਨ ਲੈ ਕੇ ਪੰਜਾਬ ਦੀ ਧਰਤੀ ਤੇ ਗਏ ਹਾਂ। ਉੱਨੀ ਸੌ ਨੜਿਨਵੇਂ ਦੀ ਵਿਸਾਖੀ ਤੇ ਜਦੋਂ ਕਿ ਨਾਅਰਾ ਦਿੱਤਾ ਗਿਆ ਸੀ ਤਿੰਨ ਸੌ ਸਾਲ ਗੁਰੂ ਦੇ ਨਾਲ, ਉਦੋਂ ਅਸੀਂ ਦੋ ਸੌ ਨੱਬੇ ਬੱਸ ਲੈ ਕੇ ਇੱਥੋਂ ਅਸੀਂ ਚਾਰ ਦਿਨ ਦੇ ਪੜਾਅ ਤੇ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਸੀ। ਔਰ ਸਾਰਾ ਪ੍ਰਬੰਧ ਇਹ ਪ੍ਰੋਗਰਾਮ ਜੋ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਸੀਂ ਕੀਤਾ, ਲੇਕਿਨ ਉਹਨਾਂ ਨੇ ਉਸ ਵਕਤ ਸਾਨੂੰ ਦੋ ਮਹੀਨੇ ਪਹਿਲਾਂ ਆ ਕੇ ਅਪਰੋਚ ਕੀਤੀ ਕਿ ਇਹ ਸਾਰਾ ਪ੍ਰਬੰਧ ਤੁਸੀਂ ਸੰਭਾਲਣਾ ਹੈ। ਅਸੀਂ ਲੋਕਲ ਇੱਥੇ ਕਮੇਟੀਆਂ ਬਣਾ ਕੇ ਉਸ ਪ੍ਰਬੰਧ ਨੂੰ ਉਲੀਕਿਆ, ਜਦ ਕਿ ਅੱਜ ਜਿੱਥੋਂ ਮਟਨ ਤੋਂ ਇਹ ਸਾਡੀ ਸ਼ਤਾਬਦੀ ਦੇ ਸਿਲਸਿਲੇ ਵਿੱਚ ਉੱਥੋਂ ਨਗਰ ਕੀਰਤਨ ਆਰੰਭ ਹੋਣਾ ਹੈ, ਨੜਿਨਵੇਂ ਦੇ ਵਿੱਚ ਜਦੋਂ ਸਾਧਨ ਨਹੀਂ ਸੀ ਹੁੰਦੇ, ਸੋਰਸਸ ਨਹੀਂ ਸੀ ਲੋਕਾਂ ਦੇ, ਉਦੋਂ ਤੇਈ ਬੱਸਾਂ ਸ੍ਰੀਨਗਰ ਤੋਂ ਆਈਆਂ ਸੀ। ਦੋ ਸੌ ਨੱਬੇ ਬੱਸਾਂ ਦਾ ਕਾਫਲਾ ਲੈ ਕੇ ਦੁਨੀਆ ਨੇ ਦੇਖਿਆ ਸੀ ਕਿ ਕੋਈ ਨਗਰ ਕੀਰਤਨ ਜਾ ਰਿਹਾ। ਅਗਰ ਪ੍ਰਦਰਸ਼ਨੀ ਆਪਣੇ ਮਜ਼ਹਬ ਦੀ ਕਰਨੀ ਹੈ ਤਾਂ ਕੋਈ ਢੰਗ ਤਰੀਕੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਵੀ ਦੋ ਸ਼ਤਾਬਦੀਆਂ ਅਸੀਂ ਮਨਾਈਆਂ, ਤਰਨ ਤਾਰਨ ਸਾਹਿਬ ਇੱਕ ਸ਼ਤਾਬਦੀ 'ਚ ਅਸੀਂ ਗਏ ਹਾਂ ਇੱਥੋਂ ਬੱਸਾਂ ਲੈ ਕੇ। ਲੇਕਿਨ ਪ੍ਰਬੰਧ ਜਿਹੜਾ ਸੀ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲੀ ਦਲ ਨੇ ਸਾਰੇ ਜੰਮੂ ਕਸ਼ਮੀਰ ਵਾਲਿਆਂ ਨੂੰ ਦਿੱਤਾ ਸੀ। ਲਖਨਪੁਰੋਂ ਅੱਗੇ ਉਹਨਾਂ ਦਾ ਪ੍ਰਬੰਧ ਸੀ, ਉਸ ਤੋਂ ਪਿੱਛੇ ਸਾਡਾ ਸੀ। ਸਹਿਯੋਗ ਉਹਨਾਂ ਦਾ ਪੂਰਾ ਸਾਡੇ ਨਾਲ ਸੀ, ਮਾਇਕ ਸਹਾਇਤਾ ਵੀ ਉਹਨਾਂ ਨੇ ਸਾਨੂੰ ਦਿੱਤੀ ਸੀ। ਅਸੀਂ ਉਹ ਲੋਕੀ ਹਾਂ ਜਿਨ੍ਹਾਂ ਨੇ ਤਿੰਨ ਤਿੰਨ ਵਾਰ ਇੱਥੋਂ ਕਰਿਆ। ਹੁਣ ਵੀ ਲਾਸਟ ਇਹਨਾਂ ਦੇ ਜਿਹੜੇ ਉਹ ਹਰਵਿੰਦਰ ਸਿੰਘ ਜੀ ਜਿਹੜੇ ਮੁੱਖ ਇੰਚਾਰਜ ਨੇ ਇੱਥੇ ਦੇ, ਇਹ ਸਾਡੇ ਨਾਲ ਰਹੇ ਨੇ ਜਦੋਂ ਨਨਕਾਣਾ ਸਾਹਿਬ ਤੋਂ ਸ਼ਸਤਰ ਆਏ ਨੇ, ਨਗਰ ਕੀਰਤਨ ਜੰਮੂ ਕਸ਼ਮੀਰ ਵੀ ਆਇਆ, ਅਸੀਂ ਇਹਨਾਂ ਦੇ ਨਾਲ ਰਹੇ। ਇਹਨਾਂ ਨੂੰ ਪਤਾ ਕਿ ਅਸੀਂ ਇਹ ਪ੍ਰਬੰਧ ਜਿਹੜੇ ਨੇ ਇਹ ਚਲਾਉਂਦੇ ਪਏ ਹਾਂ। ਔਰ ਅਸੀਂ ਸਾਨੂੰ ਇਹਨਾਂ ਲੋਕਾਂ ਨੇ ਨਾ ਪੁੱਛਿਆ। ਉਹ ਕਮ ਸੇ ਕਮ ਤੁਸੀਂ ਪਿਛਲਾ ਇਤਿਹਾਸ ਹੀ ਆਪਣਾ ਸ਼੍ਰੋਮਣੀ ਕਮੇਟੀ ਦੇਖੇ ਕਿ ਅੱਗੇ ਨਗਰ ਕੀਰਤਨ ਆਏ, ਕਿਸ ਤਰ੍ਹਾਂ ਆਏ, ਕੀ ਹੋਇਆ, ਫਿਰ ਆ ਕੇ ਕਰਨ। ਅੱਜ ਚਾਰ ਦਿਨ ਪਹਿਲਾਂ ਇਹਨਾਂ ਨੇ ਆ ਕੇ ਇੱਥੇ ਮੀਟਿੰਗ ਕੀਤੀ ਔਰ ਅੱਜ ਪ੍ਰਬੰਧ ਦੱਸਦੇ ਪਏ ਨੇ ਕਿ ਅਸੀਂ ਉੱਥੇ ਬੈਠ ਕੇ ਉਲੀਕ ਕੇ ਆਏ ਨੇ। ਇਹਨਾਂ ਦੇ ਨਾਲ ਕਮਜ਼ੋਰੀ ਕੀ ਹੈ ਕਿ ਇਹਨਾਂ ਦੇ ਨਾਲ ਤਿੰਨ ਜਾਂ ਚਾਰ ਜਿਹੜੇ ਲੋਕ ਜੁੜੇ ਹੋਏ ਦੇ ਨੇ ਔਰ ਸਾਡੇ ਜੰਮੂ ਕਸ਼ਮੀਰ ਦੇ ਹੀ ਹਨ, ਉਹਨਾਂ ਲੋਕਾਂ ਨੇ ਇਹਨਾਂ ਨੂੰ ਗੁੰਮਰਾਹ ਕੀਤਾ ਹੋਇਆ ਦਾ। ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਇਹਨਾਂ ਨੇ ਲੋਕਾਂ ਨੇ ਤੁਹਾਨੂੰ ਗਲਤ ਰਸਤੇ ਤੇ ਚਾੜ੍ਹ ਦਿੱਤਾ ਔਰ ਉਸ ਦੇ ਹਾਲਾਤ ਜਿਹੜੇ ਨੇ ਉਹ ਅੱਜ ਇੱਥੇ ਤੁਹਾਨੂੰ ਨਜ਼ਰ ਆ ਗਏ ਨੇ।
ਜਿਹੜੀਆਂ ਕਮੇਟੀਆਂ ਪੰਜਾਬ 'ਚ ਉਸ ਵੇਲੇ ਆਈਆਂ ਆਈਆਂ, ਉਹਨਾਂ ਨੂੰ ਵੀ ਡਿਸਟ੍ਰਿਕਟ ਕਮੇਟੀਆਂ ਨੇ ਹੀ ਉਹ ਸਮਝਿਆ।
ਕਮੇਟੀਆਂ ਡਿਸਟ੍ਰਿਕਟ ਕਮੇਟੀਆਂ ਦਾ ਸਹਿਯੋਗ ਲੈਣਾ ਚਾਹੀਦਾ ਇਹਨਾਂ ਨੂੰ। ਸਾਰੀਆਂ ਡਿਸਟ੍ਰਿਕਟ ਕਮੇਟੀਆਂ ਨੇ ਆ ਕੇ ਮੀਟਿੰਗ ਕਰਦੇ, ਬਕਾਇਦਾ ਇੱਥੇ ਇੱਕ ਕਮੇਟੀ ਬਣਾਉਂਦੇ, ਕੋਈ ਵੱਡੀ ਪੱਧਰ ਦੀ ਕਮੇਟੀ ਬਣਾਉਂਦੇ, ਜਾਂ ਪ੍ਰਬੰਧ ਸਾਰਾ ਉਹਨਾਂ ਦੇ ਅਧੀਨ ਹੋਣਾ ਚਾਹੀਦਾ ਸੀ।
ਜੰਮੂ ਦਾ ਲਖਨਪੁਰ ਤੱਕ, ਤਾਂ ਕਿ ਉਹ ਅੱਗੇ ਜਾ ਸਕਣ। ਲੇਕਿਨ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਤਿਕਾਰਯੋਗ ਹਨ, ਲੇਕਿਨ ਉਹਨਾਂ ਨੇ ਇਹ ਦੋ ਚਾਰ ਬੰਦਿਆਂ ਦੇ ਕਹਿਣ ਦੇ ਉੱਤੇ ਇਹ ਸਾਰੇ ਪ੍ਰਬੰਧ ਨੂੰ ਜਿਹੜਾ ਹੈ ਉਥਲ ਪੁਥਲ ਕਰ ਛੱਡਿਆ ਔਰ ਇਸ ਦਾ ਅੱਜ ਨਤੀਜਾ ਉਹਨਾਂ ਨੂੰ ਲੱਭ ਗਿਆ ਕਿ ਇੱਥੇ ਕੀ ਹੈ, ਸੰਗਤਾਂ ਕੀ ਚਾਹੁੰਦੀ। ਇਹਨਾਂ ਦੀ ਜਿਹੜੀ ਧਰਮ ਪ੍ਰਚਾਰ ਕਮੇਟੀ ਦੇ ਜੋ ਪ੍ਰਚਾਰਕ ਇੱਥੇ ਨਿਯੁਕਤ ਕੀਤੇ ਹੋਏ ਦੇ ਨੇ, ਉਹ ਪ੍ਰਚਾਰਕ ਜਿੰਨਾ ਕੰਮ ਕਰ ਰਹੇ ਨੇ, ਉਹ ਇੱਥੇ ਦੀਆਂ ਸਾਰੀਆਂ ਸੰਗਤਾਂ ਨੇ ਕਰਦਾ। ਔਰ ਅੱਜ ਧਾਮੀ ਸਾਹਿਬ ਨੇ ਦੇਖ ਲਿਆ ਕਿ ਸਾਰੀਆਂ ਡਿਸਟ੍ਰਿਕਟ ਕਮੇਟੀਆਂ ਦੀ ਕੰਪਲੇਨ ਹੈ ਕਿ ਇੱਥੇ ਤੁਹਾਡੇ ਪ੍ਰਚਾਰਕ ਕੁਝ ਨਹੀਂ ਕਰ ਰਹੇ। ਸੋ ਸਾਡੀ ਬੇਨਤੀ ਹੈ, ਇਸ ਸ਼ਤਾਬਦੀ ਅਸੀਂ ਮਨਾਣੀ ਹੈ, ਹੁਣ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਪ੍ਰਬੰਧ ਜਿਹੜਾ ਹੈ ਲਖਨਪੁਰ ਤੋਂ ਉਰੇ ਜਿਹੜਾ ਪ੍ਰਬੰਧ ਹੈ, ਉਹ ਜੰਮੂ ਕਸ਼ਮੀਰ ਦੇ ਕਮੇਟੀ ਬਣਾ ਕੇ ਉਹਨਾਂ ਨੂੰ ਦਿੱਤਾ ਜਾਏ, ਜਿਹਦੇ ਸਾਰੀਆਂ ਡਿਸਟ੍ਰਿਕਟ ਕਮੇਟੀਆਂ ਦੇ ਸ਼ਮੂਲੀਅਤ ਹੋਏ। ਅਗਰ ਧਾਮੀ ਸਾਹਿਬ ਖੁਦ ਹੁਣ ਇੱਥੇ ਬੋਲ ਰਹੇ ਸਨ, ਉਹਨਾਂ ਨੇ ਕਿਹਾ ਕਿ ਅਸੀਂ ਸਾਡੇ ਤੋਂ ਪਹਿਲੀ ਮੀਟਿੰਗ ਵਿੱਚ ਉਹ ਇਹ ਗੱਲ ਕਹਿ ਰਹੇ ਸਨ ਕਿ ਅਸੀਂ ਇੱਕ ਕਨਸਟੀਟਿਊਸ਼ਨਲ ਬਾਡੀ ਹਾਂ, ਤੇ ਇੱਥੇ ਦੀਆਂ ਡਿਸਟ੍ਰਿਕਟ ਕਮੇਟੀਆਂ ਵੀ ਕਨਸਟੀਟਿਊਸ਼ਨਲ ਬਾਡੀਆਂ ਨੇ, ਉਹ ਵੀ ਇੱਕ ਐਕਟ ਦੇ ਤਹਿਤ ਇਲੈਕਟਿਡ ਬਾਡੀਆਂ ਹੈਗੀਆਂ, ਜਿਸ ਤਰ੍ਹਾਂ ਤੁਸੀਂ ਐਸਜੀਪੀਸੀ ਇਲੈਕਟ ਹੋਈ।
ਤੁਹਾਡਾ ਇੱਕ ਨਗਰ ਕੀਰਤਨ ਉੱਨੀ ਨੂੰ ਨਿਕਲ ਰਿਹਾ, ਤੁਸੀਂ ਜਲੂਸ ਆਪੇ ਕਢਾ ਰਹੇ ਹੋ।
ਤੇ ਤੇ ਇਸ ਤੇ ਇਸ ਵਾਸਤੇ ਸਾਡੀ ਬੇਨਤੀ ਹੈ ਐਸਜੀਪੀਸੀ ਦੇ ਪ੍ਰਧਾਨ, ਜਿਸ ਨੂੰ ਐਸਜੀਪੀਸੀ ਜਿਹਨੂੰ ਅਸੀਂ ਮਿੰਨੀ ਪਾਰਲੀਮੈਂਟ ਕਹਿੰਦੇ ਹਾਂ ਸਿੱਖਾਂ ਦੀ, ਉੱਥੇ ਦੇ ਪ੍ਰਧਾਨ ਨੂੰ ਆਪਣੀ ਹੈਸੀਅਤ ਦਾ ਅਹਿਸਾਸ ਹੋਣਾ ਚਾਹੀਦਾ। ਇੱਕ ਮੇਰੇ ਵਰਗਾ ਬੰਦਾ ਜਿਸ ਨੂੰ ਪਹਿਚਾਨ ਕੋਈ ਨਹੀਂ, ਜਿਸ ਦੀ ਕੋਈ ਤੌਫੀਕ ਕੋਈ ਨਹੀਂ, ਉਹ ਉੱਠ ਕੇ ਮੀਡੀਆ ਰਾਹੀਂ ਇਹ ਗੱਲ ਕਹੇ ਕਿ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਗਵਰਨਰ ਸਾਹਿਬ ਨਾਲ ਮਿਲਾ ਰਿਹਾ, ਇਹ ਸਾਡੇ ਵਾਸਤੇ ਇੱਕ ਸ਼ਰਮ ਸ਼ਰਮਿੰਦਗੀ ਦੀ ਗੱਲ ਹੈ। ਪ੍ਰਧਾਨ ਸਾਹਿਬ ਕੋਲ ਪੂਰਾ ਸੈਕਟਰੀਏਟ ਹੈ ਉੱਥੇ ਅੰਮ੍ਰਿਤਸਰ ਵਿੱਚ, ਉਹ ਮੇਲ ਰਾਹੀਂ ਚਿੱਠੀ ਗਵਰਨਰ ਨੂੰ ਭੇਜ ਸਕਦੇ ਨੇ ਕਿ ਪ੍ਰਬੰਧ ਜਿਹੜਾ ਕਿ ਲਾਅ ਐਂਡ ਆਰਡਰ ਦਾ ਸਾਰਾ ਅਰੇਂਜਮੈਂਟ ਕੀਤਾ ਜਾਏ ਔਰ ਪਰਮਿਸ਼ਨ ਦਾ ਵੀ ਜ਼ਿਆਦਾ ਕੀਤਾ ਜਾਏ। ਉਹ ਕਿਉਂ ਚੱਲ ਗਏ ਉਹਨਾਂ ਦੇ ਕੋਲ ਉੱਥੇ ਆਣ? ਪ੍ਰਧਾਨ ਸਾਹਿਬ ਇੱਕ ਮਿੰਨੀ ਸਾਡੀ ਜਿਹੜੀ ਪਾਰਲੀਮੈਂਟ ਆ ਉਸ ਦੇ ਮੁਖੀਆ ਨੇ ਉਹ, ਉਹਨਾਂ ਨੂੰ ਆਪਣੀ ਹੈਸੀਅਤ ਅਹਿਸਾਸ ਹੋਣਾ ਚਾਹੀਦਾ। ਐਵੇਂ ਮੇਰੇ ਵਰਗੇ ਬੰਦਿਆਂ ਦੇ ਕਹਿਣ ਤੇ ਉਹ ਤੁਰਦੇ ਪਏ ਨੇ। ਸੋ ਇਹ ਸਾਡੀ ਬੇਨਤੀ ਹੈ ਕਿ ਆਪਣੀ ਉਹ ਇਸ ਨਾਲ ਸਾਡੀ ਵੀ ਇੱਥੇ ਜੰਮੂ ਕਸ਼ਮੀਰ ਦੇ ਸਿੱਖਾਂ ਦੀ ਵੀ ਜਿਹੜੀ ਹੈ ਨਾ, ਉਹ ਸਾਨੂੰ ਵੀ ਸ਼ਰਮਿੰਦਗੀ ਫੇਸ ਕਰਨੀ ਪੈਂਦੀ ਹੈ ਕਿ ਸਾਡੇ ਐਸਜੀਪੀਸੀ ਦਾ ਪ੍ਰਧਾਨ ਉਹ ਇਸ ਤਰ੍ਹਾਂ ਜਾ ਰਿਹਾ, ਉਹਨੂੰ ਕੋਈ ਵਿਸਾਖੀਆਂ ਦੇ ਉੱਤੇ ਉਹ ਚੱਲ ਰਿਹਾ ਕਿ ਕੋਈ ਆਦਮੀ ਉਸ ਨੂੰ ਮੇਰੇ ਵਰਗਾ ਉਹ ਆਖੇ ਕਿ ਮੈਂ ਗਵਰਨਰ ਸਾਹਿਬ ਨਾਲ ਤੁਹਾਨੂੰ ਮਿਲਾਉਂਦਾ ਔਰ ਉਹ ਜਾ ਕੇ ਮਿਲਣ। ਸੋ ਇਹ ਸਾਡੀ ਬੇਨਤੀ ਹੈ, ਹਾਲਾਂ ਵੀ ਕੁਛ ਨਹੀਂ ਵਿਗੜਿਆ, ਚਾਰ ਦਿਨ ਹੈਗੇ ਨੇ, ਹੈ ਬਹੁਤ ਘੱਟ ਹੈ ਇੰਤਜ਼ਾਮ। ਅਸੀਂ ਇਤਨੀਆਂ ਬੱਸਾਂ ਦਾ ਇੰਤਜ਼ਾਮ ਕਰ ਗਿਆ, ਅੱਜ ਵੀ ਅਗਰ ਇਹ ਕਰਨ ਘੱਟ ਤੋਂ ਘੱਟ ਸੌ ਬੱਸ ਇੱਥੋਂ ਜ਼ਰੂਰ ਲੈ ਕੇ ਜਾਣ, ਤਾਂ ਕਿ ਅਸੀਂ ਆਪਣੀ ਜੋ ਪ੍ਰਦਰਸ਼ਨੀ ਹੈ, ਜੋ ਨਗਰ ਕੀ ਨਗਰ ਕੀਰਤਨ ਦਾ ਮਤਲਬ ਕੀ ਹੈ? ਨਗਰ ਚੋਂ ਕੋਈ ਤੁਸੀਂ ਕੀਰਤਨ ਹੀ ਨਹੀਂ ਅਗਰ ਕੋਈ ਕੱਢਦੇ, ਕੋਈ ਸੰਗਤ ਦੀ, ਜੰਮੂ ਕਸ਼ਮੀਰ ਦੀ ਸੰਗਤ ਦੀ ਸ਼ਮੂਲੀਅਤ ਹੀ ਨਹੀਂ ਅਗਰ ਕਰਦੇ, ਤੇ ਫਿਰ ਕੀ ਪਿੱਛੇ ਰਹਿ ਗਿਆ? ਔਰ ਇਹ ਇਹ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਸਾਢੇ ਤਿੰਨ ਸੌ ਸਾਲਾਂ ਜਿਹੜੀ ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਇਹ ਪਾਰਟਿਕੂਲਰਲੀ ਇਹ ਕਸ਼ਮੀਰ ਤੋਂ ਹੀ ਸ਼ੁਰੂ ਹੋਈ ਹੈ। ਕਸ਼ਮੀਰ ਦੇ ਪੰਡਤਾਂ ਨੇ ਹੀ ਜਾ ਕੇ ਫਰਿਆਦ ਕੀਤੀ ਔਰ ਗੁਰੂ ਸਾਹਿਬਾਂ ਨੇ ਆਪਣੀ ਸ਼ਹਾਦਤ ਦਿੱਤੀ। ਔਰ ਇੱਥੋਂ ਦਾ ਨਗਰ ਕੀਰਤਨ ਜਿਹੜਾ ਸੀ ਉਹ ਇੱਕ ਬੜਾ ਤੌਰ ਤਰੀਕੇ ਦਾ ਨਗਰ ਕੀਰਤਨ ਇੱਥੋਂ ਨਿਕਲਣਾ ਚਾਹੀਦਾ ਸੀ ਤਾਂ ਕਿ ਦੁਨੀਆ ਨੂੰ ਪਤਾ ਲੱਗਦਾ ਕਿ ਉਸ ਧਰਤੀ ਤੋਂ ਇਹ ਜਿਹੜਾ ਨਗਰ ਕੀਰਤਨ ਆਇਆ ਕਿਸ ਕਿਸਮ ਦਾ ਹੈਗਾ। ਸੋ ਇੰਨੀਆਂ ਹੀ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਾਣਾ ਸਾਹਿਬ, ਇੱਕ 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 ਸਵਾਲ ਹੈ। ਇਹ ਜਿਹੜੀ ਮੈਂ ਇਸ ਲਈ ਮੀਟਿੰਗ ਹੋਈ ਹੈ, ਇਹ ਸਾਨੂੰ ਇਸ ਤਰ੍ਹਾਂ ਲੱਗਿਆ ਹੈ ਕਿ ਇਹ ਪਹਿਲੇ ਹੀ ਪ੍ਰੀ ਪਲਾਨ ਮੀਟਿੰਗ ਸੀ ਤੇ ਪਹਿਲੇ ਹੀ ਇਹ ਸਾਰਾ ਕੁਝ ਤੈਅ ਕਰਕੇ ਆਏ ਸਨ ਕਿ ਕੀ ਸੇਵਾ ਦੇਣੀ ਹੈ, ਕਿ ਇਹ ਸਿਰਫ ਆਈ ਵਾਸ਼ ਕਰਨ ਵਾਸਤੇ ਵੀ।
ਇਹ ਇਹ ਸਿਰਫ ਇੱਕ ਆਈਵਾਸ਼ ਹੈ। ਇਹ ਤੇ ਸਾਡੇ ਦੋ ਚਾਰ ਬੰਦੇ ਨੇ ਇੱਥੇ ਦੇ ਜਿਹੜੇ ਇਹਨਾਂ ਨੂੰ ਖਰਾਬ ਕਰ ਰਹੇ ਨੇ, ਅਦਰਵਾਈਜ਼ ਇਹ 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 ਪ੍ਰਬੰਧ ਅੱਛੇ ਢੰਗ ਨਾਲ ਹੋ ਸਕਦਾ ਸੀ, ਹੁਣ ਵੀ ਹੋ ਸਕਦਾ ਹੈ ਅਗਰ ਇਹ
ਅੱਛਾ, ਕੁਛ ਇੱਥੇ ਕੁਛ ਇੱਥੇ ਸ਼ਰਾਰਤੀ ਅਨਸਰ ਵੀ ਕੁਛ ਕੁਛ ਇੱਥੇ ਕੁਛ ਇੱਥੇ ਸ਼ਰਾਰਤੀ ਅਨਸਰ ਵੀ ਆਇਆ ਸੀ, ਉਹਨੇ ਹੱਥ ਵਿੱਚ ਮੋਲੀਆਂ ਪਾਈਆਂ ਸੀ। ਅਸੀਂ ਉਹਦੀ ਪਿਕ ਖਿੱਚੀ ਹੈ, ਉਹ ਪਾਈ ਦੀ ਆ।
ਬਿਲਕੁਲ ਹੈਗਾ, ਇਹ ਤੇ ਪ੍ਰੀ ਪਲਾਨ ਇਹਨਾਂ ਦਾ ਸੀ।
ਉਹਨੇ ਮੈਨ ਹੈਂਡਲਿੰਗ ਕੀਤੀ ਹੈ ਡੀਜੀਪੀਸੀ ਦੇ ਮੈਂਬਰ ਸਾਹਿਬ ਨਾਲ।
ਹਾਂਜੀ,
ਹਾਂ, ਉਹਨੇ ਮੈਨ ਹੈਂਡਲਿੰਗ ਕੀਤੀ ਹੈ ਡੀਜੀਪੀਸੀ ਦੇ ਮੈਂਬਰ ਸਾਹਿਬ, ਉਹਦੇ ਫਾਦਰ ਸਾਹਿਬ ਦੀ ਉਮਰ ਸੇ ਸਨ ਔਰ ਉਹਨੂੰ ਪਿੱਛੇ ਸ਼ਹਿ ਦਿੱਤੀ ਗਈ ਹੈ ਕਿਸੇ ਬੰਦੇ ਵੱਲੋਂ ਅਤੇ ਉਸਨੇ ਇੱਥੇ ਬ- ਬ- ਬਦਮਾਸ਼ੀ ਦਾ ਕੰਮ ਕੀਤਾ ਹੈ।
ਮੈਂ ਤੁਹਾਨੂੰ ਅਰਜ਼ ਕਰ ਚੁੱਕਾ ਕਿ ਇੱਥੇ ਤਿੰਨ ਚਾਰ ਆਦਮੀ ਨੇ ਜਿਹੜੇ ਉਹਨਾਂ ਦੀ ਸ਼ਾਇਦ ਇਹ ਸਭ ਕੁਝ ਹੋ ਰਿਹਾ ਹੈ। ਉਹੀ ਇਹ ਸਭ ਇਹ ਸਾਰੀ ਬਰਬਾਦੀ ਦਾ ਕਾਰਨ ਉਹੀ ਲੋਕ ਹਨ ਚਾਰ। ਉਹ ਬੇਸ਼ੱਕ ਆਪਣੇ ਆਪ ਨੂੰ ਉਹ ਗੁਰੂ ਘਰ ਦੇ ਕੀਰਤਨੀਏ ਖਾਂ ਜਾਂ
ਤੇ ਫਿਰ ਅਸੀਂ ਸ਼ਤਾਬਦੀਆਂ ਵੀ ਉਹ ਸਿਆਸਤ, ਸਾਡੀ ਸ਼ਤਾਬਦੀਆਂ ਵੀ ਸਿਆਸਤ ਦੇ ਭੇਟ ਚੜ ਗਈਆਂ। ਪ- ਰਾਣਾ ਸਾਹਿਬ, ਸਾਡੀ ਸ਼ਤਾਬਦੀਆਂ ਵੀ ਸਿਆਸਤ ਦੇ ਭੇਟ ਚੜ ਗਈਆਂ।
ਬਿਲਕੁਲ ਚੜ ਗਈਆਂ ਜੀ, ਬਿਲਕੁਲ ਚੜ ਗਈਆਂ। ਤੁਹਾਡੇ ਸਾਹਮਣੇ ਆ ਸਭ ਕੁਝ, ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਅੱਜ ਜੋ ਹਾਲਾਤ ਇੱਥੇ ਬਣੇ ਨੇ। ਕੋਈ ਇੱਕ ਡਿਸਟ੍ਰਿਕਟ ਕਮੇਟੀ ਦੀ ਰਿਜ਼ੈਂਟਮੈਂਟ ਨਹੀਂ ਹੈ ਇੱਥੇ, ਸਾਰੀਆਂ ਡਿਸਟ੍ਰਿਕਟ ਕਮੇਟੀਆਂ ਦੀ ਰਿਜ਼ੈਂਟਮੈਂਟ ਆਈ ਹੈ ਇਸ ਮਸਲੇ ਵਿੱਚ। ਔਰ ਇਤਨੀ ਵੱਡੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ ਔਰ ਫਿਰ ਸ੍ਰੀਨਗਰ ਦੇ ਨਾਲ ਕੰਸਰਨਡ ਸ਼ਤਾਬਦੀ ਹੈ ਔਰ ਤੁਸੀਂ ਨਗਰ ਕੀਰਤਨ ਦਾ ਇੱਥੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਔਰ ਅੱਜ ਚਾਰ ਦਿਨ ਪਹਿਲਾਂ ਤੁਸੀਂ ਆ ਕੇ ਇੱਥੇ ਦੱਸਦੇ ਪਏ ਨਾ, ਅੱਜ ਆ ਕੇ ਦੱਸਦੇ ਪਏ।
ਨਾ ਕੋਈ ਪੜਾਅ ਦੱਸਿਆ, ਨਾ ਜੰਮੂ 'ਚ ਕਿੱਥੇ ਰਹਿਣਾ, ਨਾ ਕੋਈ ਰੂਟ ਦੱਸਿਆ ਹੈ, ਕੋਈ ਕੁਝ ਨਹੀਂ ਦੱਸਿਆ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਮਸਾਲੇ ਲਾ ਰਹੇ ਮਹਾਰਾਜ।